ਇੱਕ ਤਾਂ ਛੁੱਟੀ ਵਾਲੇ ਦਿਨ ਵੀ ਕੋਈ ਨਾ ਕੋਈ ਕੰਮ ਪੈ ਹੀ ਜਾਂਦਾ। Day 2 ਤੋਂ ਕਰ ਰਿਹਾ ਮੈਂ ਵਲੋਗਿੰਗ ਸਟਾਰਟ। ਅੱਜ ਆ ਮੇਰਾ ਵਲੋਗਿੰਗ ਦਾ ਦੂਜਾ ਦਿਨ। ਅੱਜ ਮੈਂ ਆਇਆ ਸੀ ਮੋਲ ਰਾਜਪੁਰਾ ਮਾਰਕੀਟ ਰਾਸ਼ਨ ਲਈ। ਇੱਥੇ ਮੇਰੀ ਯਾਮੀ ਨਾਲ ਮੁਲਾਕਾਤ ਹੋਈ। ਯਾਮੀ ਨਾਲ ਸਾਡੀ ਬਣਦੀ ਨਹੀਂ ਤੇ ਯਾਮੀ ਨੂੰ ਅਲਵਿਦਾ ਕਰਕੇ ਅਸੀਂ ਆਪਣਾ ਸਮਾਨ ਦੇਖਣ ਲਈ ਆ ਗਏ ਸਾਈਡ ਤੇ, ਜੋ ਕਿ ਸੀਗਾ ਪੀਨਟ ਬਟਰ। ਇਹਨੂੰ ਅਸੀਂ ਕਿਉਂ ਖਰੀਦਣਾ ਚਾਹੁੰਦੇ ਹਾਂ, ਤੁਹਾਨੂੰ ਦੱਸਾਂਗੇ ਅਗਲੇ ਵਲੋਗ 'ਚ। ਫਿਰ ਅਸੀਂ ਕੀਤੀ ਬਿਲਿੰਗ। ਬਿਲਿੰਗ ਕਰਨ ਤੋਂ ਬਾਅਦ ਅਸੀਂ ਕੀਤਾ ਪੈਸੇ ਨੂੰ ਅਲਵਿਦਾ। ਫਿਰ ਅਸੀਂ ਆ ਗਏ ਘਰੇ। ਘਰੇ ਆਉਣ ਤੋਂ ਬਾਅਦ ਫਿਰ ਮੈਂ ਗਿਆ ਆਪਣੇ ਸਲੂਨ, ਕਿਉਂਕਿ ਸਾਡਾ ਸਫਾਈ ਦਾ ਕੰਮ ਰਹਿ ਗਿਆ ਸੀਗਾ ਅਧੂਰਾ। ਸਫਾਈ ਕਰਨ ਤੋਂ ਬਾਅਦ ਫਿਰ ਮੈਂ ਬਣਾਈ ਆਪਣੀ ਸਨੈਪ। ਸਫਾਈ ਕਰਨ ਤੋਂ ਬਾਅਦ ਸਾਡਾ ਸਲੂਨ ਲੱਗ ਰਿਹਾ ਸੀਗਾ ਗੁੱਡ। ਫਿਰ ਅਸੀਂ ਸਲੂਨ ਨੂੰ ਵਧਾ ਕੇ ਆਉਣਾ ਸੀਗਾ ਘਰਾਂ ਵੱਲ ਨੂੰ। ਫਿਰ ਮੈਂ ਘਰੇ ਆ ਕੇ ਸੋਚਿਆ ਕਿ